ਆ ਉਹ ਝੋਨਾ ਬਈ ਜਿਹਦੇ ਆਪਾਂ ਮਿੱਟੀ ਟੈਸਟ ਕਰਾਈ ਸੀ ਤੇ ਜਿਵੇਂ ਜਿਵੇਂ ਆਪਾਂ ਨੂੰ ਰਿਪੋਰਟ ਆਈ ਸੀ, ਉਵੇਂ ਉਵੇਂ ਆਪਾਂ ਇਹਦੇ ਸਮਾਨ ਪਾਇਆ ਸੀ। ਬਹੁਤ ਘੱਟ ਕੈਮੀਕਲ ਵਰਤਿਆ ਇਹਦੇ। ਪਦਾਨ ਪਾ ਗਿਆ, ਪਹਿਲੀ ਸਪਰੇਅ ਕਰਦੇ ਆ ਇਹਦੇ ਉੱਤੇ ਅੱਜ। ਤੇ ਗੋਹ ਵਾਲੀ ਸੁੰਡੀ ਤੋਂ ਵੀ ਬਹੁਤ ਵਧੀਆ ਬਚਤ ਰਹੀ ਆ। ਮੁੰਜਰਾ ਬਹੁਤ ਸੋਹਣੀਆਂ ਕੱਢਦਾ ਆਉਂਦਾ, ਨਿਸਰਦਾ ਆਉਂਦਾ। 2% ਨਿਸਰਿਆ, ਬਾਕੀ 70-80% ਨਸਾਰੇ ਦੇ ਆ ਜਮਾਂ। ਤੇ ਅੱਜ ਸਪਰੇਅ ਕਰਨ ਲੱਗੇ ਆ, ਫੇਮ ਪਾਈ ਆ, ਐਮੀ ਸਟਾਰ ਤੇ ਹਲਕੀ ਜਿਹੀ ਤੇਲੇ ਵਾਲੀ, ਤੇ ਬਹੁਤ ਵਧੀਆ। ਇੱਕ ਹੋਰ ਗੱਲ ਬਈ, ਅੱਜ ਆਪਾਂ ਪਹਿਲੀ ਵਾਰ ਬੰਦਿਆਂ ਤੋਂ ਕਰਾ ਰਹੇ ਆ ਸਪਰੇਅ, ਉਹ ਵੀ ਘਰੇ ਮਿਸਤਰੀ ਲੱਗਿਆ ਕਰਕੇ, ਆਪਦੇ ਕੋਲ ਸਮਾਂ ਥੋੜ੍ਹਾ ਸੀ। ਤੇ ਪਰ ਝੋਨੇ ਨੂੰ ਸਹੀ ਸਮੇਂ ਤੇ ਸਹੀ ਰੇਹ ਸਪਰੇਅ ਪੈਂਦੀ ਰਵੇ ਤਾਂ ਬਿਮਾਰੀ ਪੈਂਦੀ ਨਹੀਂ ਤੇ ਫੇਰ ਹੀ ਝਾੜ ਵਧੀਆ ਦਿੰਦਾ। ਜਦੋਂ ਆਪਾਂ ਰੇਹ ਸਪਰੇਅ ਲੇਟ ਕਰਦੇ ਹਾਂ, ਸਮੇਂ ਤੇ ਪਾਣੀ ਨਹੀਂ ਲਾਉਂਦੇ, ਉਦੋਂ ਫਸਲ ਵੀ ਧੋਖਾ ਦੇ ਜਾਂਦੀ ਹੈ ਕਦੇ ਨਾ ਕਦੇ। ਆਪਣੇ ਤਾਂ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਸੋਹਣਾ ਖੜਾ। ਤੇ ਆ ਪੰਜ ਮੁਲਾਜ਼ਮ ਫਿਰਦੇ ਆ ਵਿਚਾਰੇ। ਇਹਨਾਂ ਨੂੰ ਇਹ ਕਿਹਾ ਵੀ ਗੰਨ ਥੋੜ੍ਹੀ ਜਿਹੀ ਉੱਚੀ ਰੱਖਿਓ ਅੱਗੋਂ, ਵੀ ਜੇ ਕੋਈ ਮੁੰਜਰ ਨਿਸਰੀ ਵੀ ਆ ਤਾਂ ਉਹਦੇ ਤੋਂ ਬੂਰ ਨਾ ਝੜੇ।